ਨਵਾਂ ਸ਼ਹਿਰ ਦੇ ਵਿੱਚ ਹੋਈ ਵਾਰਦਾਤ। ਦੱਸਣ ਦੇ ਮੁਤਾਬਕ ਜੋਤੀ ਰਾਣਾ ਨਾਮ ਦਾ ਵਿਅਕਤੀ ਆਪਣੀ ਛੋਟੀ ਬੱਚੀ ਨੂੰ ਸਕੂਲ ਤੋਂ ਛੱਡ ਕੇ ਵਾਪਸ ਘਰ ਆ ਰਿਹਾ ਸੀ ਕਿ ਉਸੀ ਵਕਤ ਗੱਡੀ ਵਿੱਚ ਸਵਾਰ ਕੁਝ ਅਣਪਛਾਤਿਆਂ ਵੱਲੋਂ ਰਾਣਾ ਤੇ ਹਮਲਾ ਕੀਤਾ ਗਿਆ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਰਾਣਾ ਨੂੰ ਪਹਿਲਾਂ ਨਵਾਂ ਸ਼ਹਿਰ ਦੇ ਇੱਕ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਪਰ ਉਸ ਦੀ ਹਾਲਤ ਗੰਭੀਰ ਦੇਖਦੇ ਹੋਏ ਉਸ ਨੂੰ ਉੱਥੋਂ ਪੀਜੀਆਈ ਰੈਫਰ ਕਰ ਦਿੱਤਾ ਗਿਆ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਪੂਰੀ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੀ। ਤੇ ਹਮਲਾ ਕਰਕੇ ਗੱਡੀ ਵਿੱਚ ਸਵਾਰ ਜੋ ਵਿਅਕਤੀ ਆਏ ਸਨ, ਉਹ ਫਰਾਰ ਹੋ ਜਾਂਦੇ ਹਨ ਤੇ ਹੁਣ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਤਾਂ ਰਾਣਾ ਰਾਣਾ ਹੀ ਕਹਿੰਦੇ ਤੇ ਇਹਨਾਂ ਦੇ ਘਰ 'ਚ ਸਾਰੇ ਨੇ ਰਾਣਾ ਹੀ। ਤੇ ਆ ਕੇ ਜਦ ਸਾਡੇ ਘਰ ਦੇ ਨਾਲ ਹੀ ਰਹਿੰਦੇ, ਉੱਥੇ ਆ ਕੇ ਤਾਂ ਫਿਰ ਖੜ ਗਏ, ਕਹਿੰਦੇ ਮੇਰੇ ਤੇ ਹਮਲਾ ਕਰ ਦਿੱਤਾ। ਬਸ ਅਸੀਂ ਚੱਕਿਆ ਫਿਰ ਉੱਥੇ ਬਸ।
ਨਹੀਂ, ਤੁਹਾਨੂੰ ਪਤਾ ਕਿੱਦਾਂ ਲੱਗਾ ਸੀਗਾ? ਇਹ ਘਰ ਆ ਗਿਆ ਸੀਗਾ ਇੱਥੇ ਇੱਥੇ ਬਾਹਰ ਲਮਕਾਂਦੀ ਤੇ?
ਘਰ ਆ ਗਿਆ ਸੀ ਅੱਧਾ ਤਾਂ, ਹਾਂ, ਬਾਹਰ ਲਮਕਾਂਦਾ ਹੀ ਆ ਗਿਆ ਸੀ।
ਅੱਛਾ,
ਫਿਰ ਅਸੀਂ ਆ ਕੇ ਉੱਥੇ ਫਿਰ ਚੱਕਿਆ ਇਹਨੂੰ, ਫਿਰ ਤਾਂ ਇੱਥੇ ਫਿਰ ਲੈ ਕੇ ਆਏ।
ਆ ਗਿਆ ਸਾਰੇ।
ਘਰ ਦੇ ਤਾਂ ਹੈਗੇ, ਉਹਦੀ ਵਾਈਫ ਆਈ ਉਹ ਨਾਲ ਤਾਂ।
ਹੋਰ ਉਹਦੇ ਘਰ ਚ ਕੌਣ ਆ?
ਲੈ ਮੰਮੀ ਇਹਦੀ ਪੂਰੀ ਹੋ ਗਈ ਆ, ਮੁੰਡਾ ਸੀਗਾ ਛੋਟਾ, ਉਹ ਵੀ ਪੂਰਾ ਹੋ ਗਿਆ।
ਅੱਛਾ, ਓਕੇ। ਡੈਡੀ?
ਡੈਡੀ ਇਹਦੇ ਵਿਚਾਰੇ ਸਿਹਤ ਦੇ ਬਿਮਾਰ ਠਮਾਰ ਹੀ, ਉਹ ਵਿਚਾਰੇ ਇਦਾਂ ਦੀ ਆ।
ਅੱਛਾ,
ਬੱਚਾ ਮੈਂ ਇੱਕ ਬੇਟੀ ਇੱਕ ਬੇਟਾ ਸੀਗਾ, ਬੇਟਾ ਮਰ ਗਿਆ ਸੀ ਪਿੱਛੇ 2, 4, 6 ਕੁ ਮਹੀਨੇ ਹੋ ਗਏ, ਮੈਂ ਕਿਹਾ ਸਾਲ ਹੀ ਹੋ ਗਿਆ ਹੋਊਗਾ, ਚਲੋ ਉਹ ਵੀ ਮਰ ਗਿਆ ਸੀਗਾ। ਬੇਟੀ ਮੈਂ ਕਿਹਾ ਦੂਜੀ ਤੀਜੀ 'ਚ ਹੀ ਆ ਜਾਂ ਚੌਥੀ 'ਚ ਹੋਊਗੀ, ਮੈਂ ਇੰਨੇ ਕੇ ਛੋਟੇ ਛੋਟੇ ਹੀ ਆ।
ਹੁਣ ਉਹ ਛੱਡ ਕੇ ਆ ਰਿਹਾ ਸੀ ਸਕੂਲੋਂ?
ਹਾਂਜੀ, ਛੱਡ ਕੇ ਆ ਰਿਹਾ ਸੀਗਾ।
ਵਾਕਿਆ ਇਹ ਅੰਦਾਜ਼ਾ
ਇਹ 8 ਕੁ ਵਜੇ ਦੀ ਗੱਲ ਆ ਬਸ, 8। ਹਾਲੇ ਤਾਂ ਕੁਛ ਨਹੀਂ ਕਹਿੰਦਾ, ਮੈਂ ਤੇ ਉਸ ਬੰਦੇ ਉੱਤੇ ਬਸ ਹਮਲਾ ਕਰਤਾ ਬਸ।
ਉੱਤਰ ਕੇ ਕੀਤਾ ਗੱਡੀ 'ਚ ਬੈਠੇ ਬੈਠੇ ਨੇ?
ਹੁਣ ਇੱਦਾਂ ਸਾਨੂੰ ਵੀ ਨਹੀਂ ਇਹਨੇ ਪੱਕਾ ਨਹੀਂ ਦੱਸਿਆ ਉਹਦਾ ਇੱਦਾਂ।
ਤੁਸੀਂ ਉੱਥੇ ਕੰਮ ਕਰਦੇ?
ਮੇਰਾ ਤਾਂ ਆਪਣਾ ਕੰਮ ਆ ਭਾਈ, ਜਾਣਦੇ ਮੈਨੂੰ। ਵਿਸ਼ਵਕਰਮਾ ਸਕੂਲ ਦੇ ਨਾਲੇ, ਕੋਠੀ ਦੇ ਨਾਲੇ ਸਾਡੀ ਸ਼ਾਪ ਆ ਬੜੀ।
ਅੱਛਾ, ਹੋਇਆ ਤੁਹਾਡੇ ਸਕੂਲ ਦੇ ਕੋਲੇ ਹੋਇਆ ਉੱਥੇ?
ਨਹੀਂ, ਕਿੰਨੇ ਕੁ ਵਜੇ ਸਕੂਲ ਛੱਡਣ ਜਾਂਦਾ ਸੀ?
DAV school ਹੈਂ।
ਕਿੱਦਾਂ?
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।